ਟਿੱਬੀ ਸਾਹਿਬ ਰੋਡ ਤੇ ਖੜੇ ਆ ਇਸ ਵਕਤ। ਇੱਥੇ ਚੰਦ ਭਾਣ ਵਾਲਾ ਮਾਹੌਲ ਹੀ ਬਣਿਆ ਹੋਇਆ। ਇੱਕ ਘਰ ਦੇ ਵਿੱਚ ਵਿਆਹ ਰੱਖਿਆ ਹੋਇਆ ਸੀ ਤੇ ਦੂਸਰੀ ਧਿਰ ਵੱਲੋਂ ਉਹਨਾਂ ਉੱਤੇ ਹਮਲਾ ਕੀਤਾ ਗਿਆ।
ਸਾਡੀ ਗੱਲ ਹੀ ਨਹੀਂ ਸੁਣੀ। ਉਦੋਂ ਬਾਅਦ ਉਹਨਾਂ ਨੇ ਫਿਰ ਮੀਂਹ ਵਰਾਤਾ ਇੱਟਾਂ ਦਾ।
ਅਸੀਂ ਰੋਟੀ ਖਾਈ ਜਾਂਦੀਆਂ ਸੀ, ਉੱਤੋਂ ਦੇ ਉਹ ਮੁੰਡੇ ਰੋੜੇ ਮਾਰਨ ਲੱਗ ਗਏ। ਮੇਰੇ ਨਾਲ ਵਰਗੀਆਂ ਰੋਟੀ ਬਣਾਈ ਜਾਂਦੀਆਂ ਸੀਗੀਆਂ ਤੇ ਮੈਂ ਆਖਿਆ ਬਈ ਪੱਪੂ, ਰੋੜੇ ਵੱਜੀ ਜਾਂਦੇ ਆ। ਆਂਦੀ, ਭਾਬੀ ਤੁਸੀਂ ਦਵਾ ਦਵ ਅੰਦਰ ਉੱਠ ਕੇ ਹੋ ਜਾਓ। ਅਸੀਂ ਦਵਾ ਦਵ ਅੰਦਰ ਉੱਠ ਕੇ ਹੋਵਾਂਗਾ ਤੇ ਮੁੜ ਕੇ ਇੱਧਰ ਦੀ ਰੋੜੇ ਚਲਾਉਣ ਲੱਗ ਗਏ।
ਇੱਥੋਂ ਮੈਨੂੰ ਨਹੀਂ ਪਤਾ ਵੀ ਇਹਨਾਂ ਦੀ ਕੀ ਗੱਲਬਾਤ ਆ। ਆ ਕੇ ਘਰੇ ਮੁੰਡਾ ਗਿਆ ਸੀ ਇਹਨੂੰ ਪਤਾ ਨਹੀਂ ਕੋਈ ਸਮਾਨ ਲੈਣ ਗਿਆ, ਉੱਥੇ ਆ ਕੇ ਇੱਟਾਂ ਰੋੜੀ ਚਲਾਉਣ ਲੱਗੇ। ਅਸੀਂ ਤਾਂ ਬੈਠਕ 'ਚ ਬੈਠੇ ਸੀਗੇ। ਘਰੇ ਆ ਕੇ ਉਹ ਆ ਕੇ ਆਂਦੇ ਸਾਡੇ ਮੁੰਡੇ ਨੂੰ ਉੱਥੇ ਘੇਰ ਲਿਆ ਉਹਨਾਂ ਨੇ, ਰੋਕ ਲਿਆ, ਬੰਨ੍ਹ ਲਿਆ। ਜਦੋਂ ਅਸੀਂ ਸਾਰੇ ਘਰ ਗਏ, ਉਹਨਾਂ ਨੇ ਇੱਟਾਂ ਚਲਾ ਤੀਆਂ।
ਸਾਡੀ ਜਾਨ ਬਚੀ ਆ ਇੱਕ, ਇੱਟਾਂ ਵੱਜੀਆਂ ਮੁੰਡਿਆਂ ਦੇ ਸਿਰਾਂ 'ਚ।
ਸੜਕ ਦੇ ਵਿੱਚ ਸਾਬਤੀਆਂ ਇੱਟਾਂ ਡਲੇ ਚੱਲੇ ਆ, ਗਰਨੇਡਾਂ ਵਾਂਗ ਇਹ ਡਲੇ ਇੱਟਾਂ ਚੱਲੇ ਆ, ਮੀਂਹ ਵਾਂਗ ਵਰਿਆ।
ਡਲੇ ਇਹਨਾਂ ਨੇ ਕੋਠੇ ਉੱਪਰ ਚੜ੍ਹ ਕੇ ਸਾਰਿਆਂ ਦੇ ਡਲੇ ਚੜਾਏ ਆ, ਸਾਰੇ ਬੱਚਿਆਂ ਦੇ ਵੱਜੇ ਹੈਗੇ, ਮੇਨ ਬੰਦਿਆਂ ਦੇ, ਛੋਟੇ ਛੋਟੇ ਬੱਚਿਆਂ ਦੇ ਮਤਲਬ ਵੀ ਵੱਜੇ ਹੈਗੇ। ਸਾਰਾ ਘਰ ਸਾਡਾ ਭਰਿਆ ਹੋਇਆ, ਹਾਲਾਂਕਿ ਸਾਡੇ ਨਾਲ ਕੋਈ ਰੌਲਾ ਨਹੀਂ ਸੀਗਾ।
ਇਹ ਤੁਹਾਡੇ ਪਰਿਵਾਰ ਦੇ ਮੈਂਬਰ ਦਾਖਲ ਹੈ?
ਹਾਂਜੀ, ਇਹਨਾਂ ਨੂੰ ਰੈਫਰ ਕਰਤਾ ਫਰੀਦਕੋਟ।
ਲੜਾਈ ਦਾ ਕਾਰਨ ਆ ਮੁੰਡਾ ਡੱਕਿਆ ਸੀ ਦਾਰੂ ਦਾ, ਗਾਲਾਂ ਕੱਢਣੋਂ ਨਾ ਹਟਿਆ, ਜਵਾਕ ਘੂਰਨ ਲੱਗ ਗਏ ਨਾ। ਇਹਨਾਂ ਨੇ ਫਿਰ ਮੀਂਹ ਵਾਂਗੂ ਇੱਥੋਂ ਡਲੇ ਕੋਠੇ ਤੋਂ ਚੜ੍ਹ ਕੇ ਤੇ ਆ ਮੋੜ ਤੋਂ ਵਰਾਤੇ।
ਚਾਦਰਾਂ ਦੇ ਵਿੱਚ ਦੀ ਮੋਰੇ ਕੱਢੇ ਗਏ ਆ। ਆ ਊਠ ਥੱਲੇ ਬੰਨ੍ਹਿਆ ਹੋਇਆ ਸੀ। ਆ ਥੱਲੇ ਵੇਖੋ, ਆ ਜਿਹੜੀਆਂ ਚਾਦਰਾਂ ਭੰਨੀਆਂ ਗਈਆਂ। ਇਹ ਵੇਖੋ, ਜਾਨਵਰ ਆ, ਇਹ ਤਾਂ ਬੇਜ਼ੁਬਾਨ ਹੈ। ਜਦੋਂ ਉੱਪਰੋਂ ਇੱਟਾਂ ਡਲੇ ਚੱਲੇ ਆ ਤੇ ਇਹਦੇ ਤਾਂ ਵੱਜਣੀਆਂ ਵੱਜਣੀਆਂ ਸੀਗੀਆਂ। ਇਹ ਸੜਕ ਦੇ ਉੱਪਰ ਸਾਰੀ ਦੇ ਉੱਪਰ ਡਲੇ ਹੀ ਡਲੇ ਪਏ। ਜੋ ਵੀ ਕਿਸੇ ਦੇ ਹੱਥ 'ਚ ਕੁਛ ਆ ਗਿਆ, ਜਿਵੇਂ ਪੱਥਰ ਹੈ, ਆ ਪੱਥਰ ਪਿਆ, ਜੋ ਵੀ ਕੁਛ ਹੱਥ 'ਚ ਆ ਗਿਆ, ਡਲਾ, ਇੱਟ ਵੀ, ਕੁਛ ਵੀ ਆ ਗਿਆ, ਉਹਨਾਂ ਨੇ ਚਲਾਵਾ ਮਾਰਿਆ।
ਇਹ ਕਹਿੰਦਾ ਵੀ ਕੌਣ ਖੜੇ ਆ? ਕਹਿੰਦਾ ਕਤੀੜਾਂ ਜੀ, ਸਾਨੂੰ ਕਹਿੰਦਾ ਕਤੀੜਾਂ। ਤੇ ਫਿਰ ਸਾਡੇ ਨਾਲ ਹੱਥਾ ਮੁੱਕੀ ਹੋਈ। ਫਿਰ ਇਹ ਬੰਦੇ ਬੁਲਾ ਕੇ ਲਿਆਂਦੇ ਇਹਨਾਂ ਨੇ ਬਾਹਰੋਂ ਹੀ, ਤੇ ਉਹ 20-25 ਜਣੇ ਸੀਗੇ, ਉਹਨਾਂ ਕੋਲੇ ਖੰਡੇ ਕਿਰਪਾਨਾਂ ਵੀ ਸੀਗੇ ਜੀ। ਘਰੇ ਵੀ ਰੋੜੇ ਚਲਾ ਕੇ ਗਏ ਆ, ਤੁਸੀਂ ਦੇਖੇ ਹੀ ਹੈ ਜੀ।
ਇੱਥੋਂ ਫਿਰ ਅਸੀਂ ਦਵੱਲੇ ਤੇ ਤਾਂ ਕੋਠਿਆਂ ਤੇ ਚੜ੍ਹ ਗਏ। ਕੋਠਿਆਂ ਤੇ ਚੜ੍ਹ ਕੇ ਤੇ ਘਰੇ ਡਲੇ ਮਾਰਨ ਲੱਗ ਗਏ। ਘਰੇ ਮਾਸੀ ਰੋਟੀ ਬਣਾਈ ਜਾਂਦੀ ਸੀ, ਉਹਦੇ ਸਿਰ 'ਚ ਵੱਜਿਆ ਡਲਾ। ਪਰ ਸਾਨੂੰ ਤਾਂ ਨਾ ਦੁਖੀ ਕਰੇ, ਜਦੋਂ ਇੱਥੋਂ ਦੀ ਲੰਘਣਾ ਇਹਨੇ ਕੁੱਤੇ ਕਤੀੜ ਕਹਿ ਕੇ ਹੀ ਲੰਘਣਾ।
ਜਿਹੜੀਆਂ ਆਹ ਸ਼ੀਸ਼ੇ ਟੁੱਟੇ ਆ ਤੇ ਇਹ ਕਿਸ ਨਾਲ ਟੁੱਟੇ?
ਆ ਥੱਲੇ ਵਾਲਾ ਤਾਂ ਹਨੇਰੀ ਨਾਲ ਟੁੱਟਿਆ ਆ, ਇਹਨਾਂ ਨੇ ਆਪ ਭੰਨੇ ਆ। ਇੱਥੋਂ ਤੱਕ ਸਾਨੂੰ ਪਹੁੰਚਣ ਦਾ ਮੌਕਾ ਹੀ ਨਹੀਂ ਦਿੱਤਾ ਇਹਨਾਂ ਨੇ।
ਉਹ ਕਹਿੰਦੇ ਵੀ ਇਹਨਾਂ ਨੇ ਡਲੇ ਮਾਰ ਕੇ ਆਪ ਭੰਨ ਲਏ।
ਤੇ ਉਹਨਾਂ ਨੇ ਕਿਹਾ ਤੁਸੀਂ ਆਪਦੀ ਮਾਂ ਦੀ ਸਹੁੰ ਖਾ ਨਹੀਂ, ਮੈਂ ਗੁਰਦੁਆਰੇ ਚੜ੍ਹਾ ਦੇਣਾ। ਆਥਣ ਤੜਕੇ ਨੂੰ ਜਾਂ ਤਾਂ ਮੈਂ ਨਾ ਆਪਦੀ ਮਾਂ ਦਾ ਮੂੰਹ ਵੇਖਾਂ ਤੇ ਜਾਂ ਤੁਸੀਂ ਦਾ ਨਾ ਵੇਖੋ।
ਤੁਸੀਂ ਉਹਨਾਂ ਦੇ ਬਾਰ ਵਿੱਚ ਗਏ ਸੀ?
ਬਾਈ, ਅਸੀਂ ਹੁਣ ਇਹ ਸੜਕ ਸਰਕਾਰੀ ਆ, ਅਸੀਂ ਗਾਂਹ ਵੀ ਨਹੀਂ ਲੰਘ ਸਕਦੇਗੇ। ਅਸੀਂ ਆਪਦਾ ਕੰਮ ਬਾਬਤ ਗਾਂਹ ਚੱਲੇ ਆ, ਬਾਜ਼ਾਰ ਹੈਗਾ, ਅਸੀਂ ਆਪਦੇ ਬਾਜ਼ਾਰ ਵੀ ਨਹੀਂ ਜਾ ਸਕਦੇਗੇ। ਤੇ ਜੇ ਹੁਣ ਅਸੀਂ ਆਪਸ ਵਿੱਚ ਕੋਈ ਗੱਲ ਕਰਦੇ ਆਉਂਦੇ ਆ ਤਾਂ ਤੁਹਾਨੂੰ ਐਵੇਂ ਵਹਿਮ ਪੈ ਜੇ।
ਅਸੀਂ ਖੜ੍ਹੇ ਹਾਂ ਜੈਤੋ ਤੋਂ ਕੋਠੇ ਕੇਹਰਾ ਸਿੰਘ ਵਾਲੇ ਨੂੰ ਜਾਣ ਵਾਲੇ ਰੋਡ ਦੇ ਉੱਤੇ, ਟਿੱਬੀ ਸਾਹਿਬ ਦੇ ਬੈਕ ਸਾਈਡ ਤੇ ਖੜ੍ਹੇ ਆ। ਮੈਂ ਇੱਥੋਂ ਦੇ ਦਿਖਾ ਦਾਂ ਤਸਵੀਰਾਂ। ਪੰਜਾਬ ਦੀ ਜਿਹੜੀ ਕਾਨੂੰਨ ਵਿਵਸਥਾ ਹੈ, ਦਿਨੋਂ ਦਿਨ ਡਾਵਾਂਡੋਲ ਹੁੰਦੀ ਜਾ ਰਹੀ ਹੈ। ਆਹ ਵੇਖ ਲਓ, ਟਿੱਬੀ ਸਾਹਿਬ ਰੋਡ ਤੇ ਖੜ੍ਹੇ ਆ ਇਸ ਵਕਤ। ਇੱਥੇ ਚੰਦ ਭਾਣ ਵਾਲਾ ਮਾਹੌਲ ਹੀ ਬਣਿਆ ਹੋਇਆ, ਇੱਟਾਂ ਡਲੇ ਚੱਲੇ ਆ। ਆਹਮੋ ਸਾਹਮਣੇ ਦੋ ਧਿਰਾਂ ਆਪਸ ਵਿੱਚ ਲੜਾਈ ਹੋਈ ਹੈ। ਇੱਕ ਘਰ ਦੇ ਵਿੱਚ ਵਿਆਹ ਰੱਖਿਆ ਹੋਇਆ ਸੀ ਤੇ ਦੂਸਰੀ ਧਿਰ ਵੱਲੋਂ ਉਹਨਾਂ ਉੱਤੇ ਹਮਲਾ ਕੀਤਾ ਗਿਆ। ਕੀ ਕਾਰਨ ਹੈ, ਕੀ ਕਹਾਣੀ ਹੈ, ਇਹ ਸਾਰੀ ਗੱਲਬਾਤ ਕਰਾਂਗੇ। ਇੱਥੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ। ਘਟਨਾ ਘਟੀ ਹੈ, ਘਟਨਾ ਘਟਣ ਦਾ ਕਾਰਨ ਕੀ ਹੈ? ਇਸ ਪਰਿਵਾਰ ਦੇ ਘਰੇ ਵਿਆਹ ਰੱਖਿਆ ਹੋਇਆ ਸੀ, ਇੱਟਾਂ ਡਲੇ ਚੱਲਦੇ ਆ, ਕੀ ਘਟਨਾ ਘਟੀ ਆ? ਪਰਿਵਾਰ ਸਾਡੇ ਨਾਲ ਆ, ਪੂਰੀ ਜਾਣਕਾਰੀ ਲਵਾਂਗੇ। ਘਰ ਦੇ ਵਿੱਚ ਮੈਂ ਇੱਕ ਵਾਰੀ ਕੈਮਰਾ ਮੈਨੂੰ ਕਹਿਣਾ ਤਸਵੀਰਾਂ ਦਿਖਾ ਦੇ, ਮੇਲ ਗੇਲ ਆਇਆ ਹੋਇਆ, ਵਿਆਹ ਇਧਰਲੇ ਪਾਸੇ ਰੰਗਾ ਰੰਗ ਪ੍ਰੋਗਰਾਮ ਚੱਲ ਰਿਹਾ ਸੀ, ਇਧਰਲੇ ਪਾਸੇ ਦੂਜੇ ਪਾਸੇ ਡਲੇ ਚੱਲਦੇ, ਇੱਟਾਂ ਸਾਬਤੀਆਂ ਇੱਟਾਂ ਜਿਹੜੀਆਂ ਆਉਂਦੀਆਂ, ਡਲੇ ਆਉਂਦੇ ਆ। ਇੱਟਾਂ ਡਲੇ ਆਉਣ ਦਾ ਕਾਰਨ ਕੀ ਆ? ਅੱਜ ਪਰਿਵਾਰ ਸਾਡੇ ਨਾਲ ਆ, ਕੀ ਗੱਲਬਾਤ ਹੋਈ ਆ? ਤੁਹਾਡੇ ਘਰੇ ਵਿਆਹ ਰੱਖਿਆ ਹੋਇਆ, ਇੱਟਾਂ ਡਲੇ ਚੱਲਦੇ ਆ, ਖੁਸ਼ੀ ਦਾ ਮਾਹੌਲ ਆ, ਡੀਜੇ ਚੱਲ ਰਹੇ ਆ, ਦੂਸਰੇ ਪਾਸੇ ਇੱਟਾਂ ਡਲੇ ਚੱਲ ਰਹੇ। ਇੱਟਾਂ ਡਲੇ ਚੱਲਣ ਦਾ ਕਾਰਨ ਕੀ ਹੈ?
ਮੈਂ ਤੁਹਾਨੂੰ ਇਹੀ ਪਹਿਲਾਂ ਮੈਂ ਤਾਂ ਲੀੜੇ ਲਾਈ ਬੈਠਾ ਨਹਾਉਣ ਨੂੰ ਸਾਨੂੰ ਤਾਂ ਪਤਾ ਹੀ ਨਹੀਂ ਸੀ ਵੀ ਆਹ ਕੁਛ ਹੋਈ ਜਾਂਦਾ ਬਾਹਰ।
ਜੀ।
ਮੈਨੂੰ ਤਾਂ ਮੇਰੀ ਕੁੜੀ ਨੇ ਦੱਸਿਆ, ਮੇਰੀ ਪੋਤੀ ਨੇ, ਕਹਿੰਦੀ ਪਾਪਾ ਬਾਹਰ ਰੌਲਾ ਪਈ ਜਾਂਦਾ। ਇਹ ਸਾਡੇ ਮੇਰਾ ਪੋਤਾ ਹੈ ਸੇਵਕ ਸਿੰਘ ਦਾ ਮੁੰਡਾ, ਉਹਨੂੰ ਇਹ ਢਾਈ ਬੈਠੇ ਉਧਰ ਇਕੱਲੇ ਨੂੰ, ਉਹਨੂੰ ਢਾਈ ਬੈਠੇ। ਮੁੜ ਕੇ ਜਦੋਂ ਜਵਾਕਾਂ ਨੂੰ ਪਤਾ ਲੱਗਿਆ, ਇਹ ਵੀ ਉਹਨੂੰ ਛਡਾਉਣ ਗਏ, ਅਸੀਂ ਗਏ ਯਾਰ। ਮੈਂ ਕਿਹਾ ਤੁਸੀਂ ਰੁਕ ਜਾਓ ਯਾਰ, ਮਾਸੀ ਸਾਰਿਆਂ ਨੂੰ ਸਮਝਾ ਦਿੰਦੇ ਆ। ਉਹਨਾਂ ਤਾਂ ਸਾਡੀ ਗੱਲ ਹੀ ਨਹੀਂ ਸੁਣੀ। ਔਰ ਜੋ ਭੱਜੇ ਇੱਥੇ ਆ ਤਾਰ ਤੋੜਤੀ ਬਿਜਲੀ ਦੀ, ਉਹਨਾਂ ਨੇ ਤਾਰ ਤੋੜਤੀ ਬਿਜਲੀ ਦੀ। ਉਦੋਂ ਬਾਅਦ ਉਹਨਾਂ ਨੇ ਫਿਰ ਮੀਂਹ ਵਰਾਤਾ ਇੱਟਾਂ ਦਾ, ਸਾਨੂੰ ਨਹੀਂ ਗੱਲ ਸੁਣੀ ਉਹਨਾਂ ਨੇ। ਮੈਂ ਆਖਿਆ ਯਾਰ ਤੁਸੀਂ ਆਪਦਾ ਧਿਆਨ ਨਾਲ ਚਲੋ, ਮੈਂ ਕਿਹਾ ਆਪਾਂ ਘਰ ਦਾ ਘਰ ਹੈ। ਤੇ ਉਦੋਂ ਬਾਅਦ ਨਹੀਂ ਉਹਨਾਂ ਨੇ ਸੁਣੀ ਨਹੀਂ ਸਾਡੀ।
ਜੀ, ਜਿਹੜਾ ਤੁਹਾਡੇ ਘਰੇ ਵਿਆਹ ਅੱਜ, ਇਹ ਲੜਕੀ ਦਾ ਵਿਆਹ ਤੇ ਲੜਕੇ ਦਾ ਵਿਆਹ?
ਹਾਂ ਜੀ। ਸਾਡੇ ਮੇਰੇ ਪੋਤੇ ਦਾ ਆ, ਭਤੀਜੇ ਦਾ।
ਭਤੀਜੇ ਦਾ ਵਿਆਹ, ਬਰਾਤ ਆਈ ਆ ਤੇ ਜਾਣੀ ਸੁਬਾਹ?
ਰਾਤ ਤਾਂ ਜਾਏ, ਅੱਜ ਤਾਂ ਵੈਸੇ ਵਿਆਹ ਨਹੀਂ, ਕੱਲ ਵਿਆਹ ਕੇ ਆਏ ਸੀ।
ਵਿਆਹ ਕੇ ਆਏ ਅੱਜ? ਕੱਲ ਵਿਆਹ ਕੇ ਆਏ ਸੀ, ਅੱਜ ਪਾਰਟੀ ਚੱਲ ਰਹੀ ਸੀ।
ਪਾਰਟੀ ਸੀਗੀ ਉੱਥੇ। ਅੱਜ ਤਾਂ ਉੱਥੋਂ ਸਮਾਨ ਸਮੂਨ ਚੱਕ ਕੇ ਘਰੇ ਹੀ ਆਏ ਸੀਗੇ। ਤੇ ਉਦੋਂ ਜਦੋਂ ਮੈਂ ਤਾਂ ਨਹਾਲ ਗਏ ਯਾਰ, ਮੈਂ ਤਾਂ ਲੀੜੇ ਲਾ ਕੇ ਨਹਾਉਣ ਲੱਗਿਆ ਸੀ, ਇਹ ਉੱਥੇ ਉਹਨੂੰ ਢਾਈ ਬੈਠੇ ਸੀ ਮੁੰਡੇ ਨੂੰ, ਮੇਰੇ ਪੋਤੇ ਨੂੰ। ਤੇ ਉਦੋਂ ਭਾਈ ਜਦੋਂ ਪਤਾ ਲੱਗਾ ਰੌਲਾ ਪਿਆ, ਇਹ ਵੀ ਜਵਾਕ ਜਾ ਵੜੇ ਉੱਥੇ, ਇਹਨਾਂ ਨੇ ਛੜਾ ਛੜੂ ਕੇ ਇੱਥੇ ਲਿਆਂਦਾ। ਫਿਰ ਉਹ ਸਾਰੇ ਟੱਬਰ ਜਿੰਨੇ ਸੀ ਘਰ, ਇੱਟਾਂ ਚਲਾਉਂਦੇ ਚਲਾਉਂਦੇ ਇੱਥੇ ਤੱਕ ਆਈ। ਉਹ ਮੋੜ ਤੇ ਆ ਕੇ ਫਿਰ ਇੱਟਾਂ ਚਲਾਈਆਂ ਇਹਨਾਂ ਨੇ ਸਾਰੀ।
ਜਦੋਂ ਤੁਹਾਡੀ ਘਟਨਾ ਘਟੀ ਆ, ਇੱਟਾਂ ਡਲੇ ਚੱਲੇ ਆ, ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਫੋਨ ਲਾਇਆ, ਪੁਲਿਸ ਪ੍ਰਸ਼ਾਸਨ ਕਿੰਨੀ ਕੁ ਦੇਰ ਬਾਅਦ ਪਹੁੰਚ ਗਿਆ ਸੀ?
ਮੈਂ ਪੁਲਿਸ ਨੂੰ ਦੋ ਤਿੰਨ ਵਾਰੀ ਫੋਨ ਲਾਇਆ। ਪਹਿਲਾਂ ਇਕਬਾਲ ਸਿੰਘ ਨੂੰ ਲਾਇਆ, ਉਹ ਹੈ ਨਹੀਂ ਸੀਗਾ ਇੱਥੇ।
ਨਹੀਂ, ਇਕਬਾਲ ਸਿੰਘ ਤਾਂ ਆ ਗਏ ਸੀ।
ਆ ਗਏ ਸੀ।
ਇਕਬਾਲ ਸਿੰਘ ਆ ਗਏ ਸੀ।
ਬਾਅਦ ਗੁਰਤੇਜ ਸਿੰਘ ਨੂੰ ਲਾਇਆ ਮੈਂ ਫੋਨ।
ਬੂਟਾ ਵੀ ਆ ਗਿਆ ਸੀ, ਇਕਬਾਲ ਸਿੰਘ ਵੀ ਆ ਗਏ ਸੀ, ਨਾਲ ਇੱਕ ਹੋਰ ਮੁਲਾਜ਼ਮ ਸੀ, ਉਹਨੇ ਤਿੰਨੇ ਮੁਲਾਜ਼ਮ ਆ ਗਏ ਸੀ।
ਗੁਰਚਰਨ ਸਿੰਘ ਨੇ ਲਾਏ ਦੋ ਤਿੰਨ ਫੋਨ ਇਹਨਾਂ ਨੂੰ। ਫਿਰ ਇਹ ਉਦੋਂ ਅਸੀਂ ਫਿਰ ਡਰਦੇ ਇੱਧਰ ਦੀ ਨਹੀਂ ਗਏ, ਇੱਟਾਂ ਚਲੀ ਜਾਂਦੀਆਂ ਸੀ। ਅਸੀਂ ਫਿਰ ਐਂ ਦੀ ਗਏ ਥਾਣੇ ਉੱਤੋਂ ਦੀ ਗੱਡੀ ਲੈ ਕੇ, ਫਿਰ ਅਸੀਂ ਰਿਪੋਰਟ ਕਰਾ ਕੇ ਆਏ ਹੁਣ।
ਜੀ ਜੀ। ਭੈਣ ਜੀ, ਕਿਵੇਂ ਲੱਗਦਾ ਘਰ ਦੇ ਵਿੱਚ ਡੀਜੇ ਚੱਲ ਰਹੇ ਆ, ਖੁਸ਼ੀ ਦਾ ਮਾਹੌਲ ਹੈ?
ਬਾਈ ਜੀ, ਡੀਜੇ ਕੋਈ ਨਹੀਂ ਸੀ ਚੱਲਦੇ ਅੱਗੇ, ਅਸੀਂ ਰੋਟੀ ਖਾਈ ਜਾਂਦੀਆਂ ਸੀ, ਉੱਤੋਂ ਦੇ ਮੁੰਡੇ ਰੋੜੇ ਮਾਰਨ ਲੱਗ ਗਏ। ਮੇਰੇ ਨਾਲ ਵਰਗੀਆਂ ਰੋਟੀ ਬਣਾਈ ਜਾਂਦੀਆਂ ਸੀਗੀਆਂ ਤੇ ਮੈਂ ਆਖਿਆ ਬਈ ਪੱਪੂ, ਰੋੜੇ ਵੱਜੀ ਜਾਂਦੇ ਆ। ਆਂਦੀ, ਭਾਬੀ ਤੁਸੀਂ ਦਵਾ ਦਵ ਅੰਦਰ ਉੱਠ ਕੇ ਹੋ ਜਾਓ। ਅਸੀਂ ਦਵਾ ਦਵ ਅੰਦਰ ਉੱਠ ਕੇ ਹੋਵਾਂਗਾ ਤੇ ਮੁੜ ਕੇ ਇੱਧਰ ਦੀ ਰੋੜੇ ਚਲਾਉਣ ਲੱਗ ਗਏ। ਇਹ ਪੁਲਿਸ ਨੂੰ ਲੈਣ ਉੱਠ ਗਏ। ਘੰਟੇ ਬਾਅਦ ਪੁਲਿਸ ਆਈ ਆ।
ਜਿਹੜਾ ਪਰਿਵਾਰ ਲੜਿਆ ਤੁਹਾਡੇ ਨਾਲ, ਉਹ ਤੁਹਾਡੇ ਆਪਣੇ ਸਕੀ ਸੰਬੰਧੀ ਆ?
ਨਾ ਜੀ, ਸਾਡੇ ਸਕਾ ਚੋਂ ਨੀਗਾ, ਉਹ ਇਧਰੋਂ ਸਹੀ ਤਾਂ ਉਹਨਾਂ ਨੂੰ ਜਾਣਦੇ ਨਹੀਂ ਸੀ ਬਈ ਇਹ ਤਾਂ ਇਹਨਾਂ ਦੇ ਰਿਸ਼ਤੇਦਾਰ ਆ।
ਨਹੀਂ, ਇੱਟਾਂ ਡੱਲੇ ਚੱਲਣ ਦਾ ਕਾਰਨ ਕੀ ਆ? ਵੇਖੋ, ਪੂਰੀਆਂ ਸਾਬਤੀਆਂ ਇੱਟਾਂ ਆਈਆਂ, ਡਲੇ ਆਏ ਆ ਪੂਰੇ ਵੀ ਸੜਕ ਦੇ ਵਿੱਚ ਕਿੰਨੇ ਵਿਛੇ ਪਏ ਆ।
ਹਾਂਜੀ।
ਕੋਈ ਰੀਜਨ ਤੇ ਕਾਰਨ ਤਾਂ ਹੋਣਾ ਵੀ ਪਹਿਲਾਂ ਗੱਲ ਕਿੱਥੋਂ ਸਟਾਰਟ ਹੋਈ ਆ?
ਕਰਨ ਜੀ ਵੀਰ ਜੀ, ਅਸੀਂ ਤਾਂ ਬੁੜੀਆਂ ਅੰਦਰ ਰੋਟੀ ਬਣਾਈ ਜਾਂਦੀਆਂ ਸੀ, ਸਾਨੂੰ ਕੋਈ ਪਤਾ ਨਹੀਂਗਾ ਵੀ ਇਧਰੋਂ ਲੜਦੇ ਲੜਦੇ ਇਹ ਮੁੰਡੇ ਮੂਹਰ ਨੂੰ ਦੋ ਤਿੰਨ ਇੱਧਰ ਨੂੰ ਭੱਜਿਆ ਏ, ਉਹ ਰੋੜੇ ਮਾਰਦੇ ਮਾਰਦੇ ਇੱਧਰ ਨੂੰ ਆ ਗਏ, ਇਹ ਮੁੜ ਕੇ ਅੰਦਰਾਂ ਚ ਆਪਦੇ ਵੜ ਗਿਆ ਤੇ ਮੁੜ ਕੇ ਉਹ ਇੱਧਰ ਦੀ ਜਾ ਕੇ ਰੋਡ ਚਲਾਉਣ।
ਤੁਸੀਂ ਰਿਸ਼ਤੇਦਾਰ ਹੋ?
ਹਾਂਜੀ, ਰਿਸ਼ਤੇਦਾਰ ਆ।
ਇੱਧਰ ਤੁਸੀਂ ਵੀ ਰਿਸ਼ਤੇਦਾਰ ਹੋ?
ਹਾਂਜੀ, ਅਸੀਂ
ਕੀ ਲੱਗਦਾ ਸੀ ਜਦੋਂ ਮਾਹੌਲ ਇਹ ਬਣਿਆ ਹੋਇਆ ਸੀ?
ਨਹੀਂ, ਸਾਨੂੰ ਨਹੀਂ ਪਤਾ ਜੀ, ਅਸੀਂ ਅੰਦਰ ਵਾਸ ਸੀਗੇ।
ਤੁਸੀਂ ਬਾਹਰ ਭੇਲਾ ਡਰ ਗਏ ਵੀ ਆਹ ਕੀ ਮਾਹੌਲ ਬਣ ਗਿਆ?
ਅਸੀਂ ਤਾਂ ਜੀ ਇੱਟਾਂ ਉੱਤੋਂ ਆਉਣ ਲੱਗ ਪਈਆਂ, ਸਾਡੇ ਕੋਠੇ ਤੇ ਵੀ ਜਾ ਕੇ ਦੇਖ ਸਕਦੇ ਆ, ਇੱਟਾਂ ਆਈਆਂ ਹੋਈਆਂ। ਤੁਸੀਂ ਮੌਕਾ ਦੇਖ ਸਕਦੇ, ਪਰ ਸਾਨੂੰ ਨਹੀਂ ਪਤਾ ਕਿ ਜਦੋਂ ਇੱਟਾਂ ਚੱਲਣ ਲੱਗ ਪਈਆਂ ਤੇ ਅਸੀਂ ਤਾਂ ਉੱਪਰ ਦੇਖਿਆ ਜਾ ਕੇ ਵੀ ਇੱਟਾਂ ਆਈਆਂ ਵਾਂ।
ਜੀ ਜੀ, ਹੋਰ ਵੀ ਜਾਣਕਾਰੀ? ਹਾਂਜੀ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਧੰਨਵਾਦ ਕਰਦੇ ਆਪਾਂ ਸੱਚ ਦੀ ਆਵਾਜ਼ ਦਾ ਆਪਣਾ, ਠੀਕ ਹੈ ਜੀ। ਇਹ ਨਾ ਜੀ ਹੁਣ ਆਪਾਂ ਨੂੰ ਪਤਾ ਵੀ ਇਹ ਕੀ ਖਾ ਰੱਖੀ ਬੈਠੇ ਆ। ਅਸੀਂ ਮੁੰਡੇ ਨੂੰ ਵਿਆਹ ਕੇ ਲਿਆਈ ਕੱਲ, ਅੱਜ ਸੀ ਸਾਡੀ ਪਾਰਟੀ, ਮੈਰਿਜ ਸੀਗੀ ਅੱਜ। ਅਸੀਂ ਤਾਂ ਘਰੇ ਆਪਦਾ ਇੰਜੋਇਮੈਂਟ ਕਰੀ ਜਾਂਦੇ ਸੀ। ਇੱਥੋਂ ਮੈਨੂੰ ਨਹੀਂ ਪਤਾ ਵੀ ਇਹਨਾਂ ਦੀ ਕੀ ਗੱਲਬਾਤ ਆ। ਆ ਕੇ ਘਰੇ ਮੁੰਡਾ ਗਿਆ ਸੀ ਆਏ ਨੂੰ, ਪਤਾ ਨਹੀਂ ਕੋਈ ਸਮਾਨ ਲੈਣ ਗਿਆ, ਉੱਥੇ ਆ ਕੇ ਇੱਟਾਂ ਰੋੜੀ ਚਲਾਉਣ ਲੱਗੇ। ਅਸੀਂ ਤਾਂ ਬੈਠਕ 'ਚ ਬੈਠੇ ਸੀਗੇ ਘਰੇ ਆ ਕੇ, ਉਹ ਆ ਕੇ ਆਂਦੇ ਸਾਡੇ ਮੁੰਡੇ ਨੂੰ ਉੱਥੇ ਘੇਰ ਲਿਆ ਉਹਨਾਂ ਨੇ, ਰੋਕ ਲਿਆ, ਬੰਨ ਲਿਆ। ਜਦੋਂ ਅਸੀਂ ਸਾਰੇ ਘਰ ਗਏ, ਉਹਨਾਂ ਨੇ ਇੱਟਾਂ ਚਲਾਤੀਆਂ, ਇੱਟਾਂ ਚਲਾਤੀਆਂ। ਉਹ ਤੋਂ ਬਾਅਦ ਅਸੀਂ ਹੁਣ ਕਿੱਥੇ, ਉਹਨਾਂ ਦੀ ਤਾਂ ਨਿਥੀ ਵੀ ਸੀਗੀ ਜੀ ਗੱਲ, ਸਾਨੂੰ ਤਾਂ ਯਾਦ ਚੇਤੇ ਵੀ ਨਹੀਂ ਸੀ ਇਹ ਗੱਲ। ਜਦੋਂ ਨੂੰ ਅਸੀਂ ਗਏ, ਉਦੋਂ ਨੂੰ ਇੱਟਾਂ ਬਹੁਤ ਚੱਲੀਆਂ ਸੀਗੀਆਂ। ਆਪਣੇ ਆ ਬਾਰਾਂ ਮੂਹਰੇ ਤੁਸੀਂ ਵੇਖ ਹੀ ਸਕਦੇ ਆ। ਉਹ ਡੈਡੀ ਹੋਰਾਂ ਨੂੰ ਮੈਂ ਕਿਹਾ ਤੁਸੀਂ ਐਪਲੀਕੇਸ਼ਨ ਦਿਓ, ਕੱਲ ਨੂੰ ਆਪਣੇ ਤੇ ਕਾਰਵਾਈ ਹੋਊਗੀ, ਠੀਕ ਹੈ ਜੀ। ਇਹ ਜਦੋਂ ਨੂੰ ਗਏ, ਇਹ ਇੱਧਰ ਦੀ ਗਏ, ਆਪਣੇ ਆ ਹਰਗੋਬਿੰਦ ਨਗਰ ਵੇਦ ਦੀ ਪਾਸੇ ਦੀ ਗਏ ਆ ਬਈ ਇੱਧਰ ਇੱਟਾਂ ਰੋੜੀ ਬਹੁਤ ਚੱਲ ਰਹੀ ਸੀ। ਜਦੋਂ ਘਰੇ ਆਏ ਆ, ਮੇਰੇ ਵੀ ਪਤਾ ਨਹੀਂ ਕੀ ਮਾਰਿਆ ਜੀ ਉਹਨਾਂ ਨੇ ਘਰੇ ਆ ਕੇ।
ਲੰਘਣੇ ਨਹੀਂ ਸੀ ਦਿੰਦੇ ਕਿਸੇ ਨੂੰ।
ਹਾਂਜੀ।
ਅੱਛਾ, ਤੁਹਾਡੇ ਵੀ ਸੱਟ ਤੇ ਲੱਗੀ ਸੱਟ?
ਹਾਂਜੀ ਹਾਂਜੀ, ਸਿਰ ਤੇ ਦੋ ਤਿੰਨ ਬੰਦਿਆਂ ਦੇ ਹੋਰ ਵੀ ਲੱਗੀ ਆ, ਉਹਨਾਂ ਨੂੰ ਹਸਪੀਟਲ ਲੈ ਕੇ ਗਏ ਆ ਜੀ। ਉਹ ਕੱਲ ਨੂੰ ਆਪਾਂ ਵੇਖਾਂਗੇ ਕੱਲ ਨੂੰ ਕੀ ਬਣਦਾ ਕੀ ਜਾ ਕੇ। ਹੋ ਸਕਦਾ ਹੁਣੇ ਹੀ ਅਸੀਂ ਜਾਈਏ, ਜਾਵਾਂਗੇ ਪਾਸੇ ਦੀ।
ਜੀ ਜੀ, ਜੀ ਕੋਈ ਤੁਹਾਡਾ ਜਾਨੀ ਨੁਕਸਾਨ ਵੀ ਹੋਇਆ?
ਨਹੀਂ ਵੀ, ਅਸੀਂ ਤਾਂ ਰਿਸ਼ਤੇਦਾਰ ਆ। ਨਹੀਂ।
ਅੱਛਾ।
ਜਾਨੀ ਨੁਕਸਾਨ ਕੋਈ ਨਹੀਂ ਹੋਇਆ।
ਕੋਈ ਨਹੀਂ ਹੋਇਆ ਜੀ।
ਹਾਂ।
ਅੱਛਾ, ਤੁਹਾਡਾ ਨਾਨਕਾ ਪਰਿਵਾਰ ਹੈ?
ਹਾਂਜੀ, ਅਸੀਂ ਨਾਨਕਾ ਪਰਿਵਾਰ ਆ ਜੀ, ਸਾਰੇ ਮਾਮੀਆਂ ਮੁੰਡੇ ਦੀਆਂ।
ਵਿਆਹ ਦੇ ਵਿੱਚ ਜਦੋਂ ਇਹੋ ਜਿਹਾ ਮਾਹੌਲ ਹੋ ਜਾਂਦਾ, ਪਰਿਵਾਰ ਜਿਹੜਾ ਮੇਲ ਗੇਲ ਆ ਤਾਂ ਵੈਸੇ ਹੀ ਡਰ ਜਾਂਦਾ ਵੀ ਆਹ ਕੀ ਹੋ ਗਿਆ।
ਹਾਂਜੀ, ਅਸੀਂ ਤਾਂ ਬੈਠੇ ਸੀ, ਰੋਟੀ ਖਾਈ ਜਾਂਦੇ ਸੀ, ਅੱਧੇ ਕੁ ਬੈਠੇ ਸੀ ਉਧਰ ਐਸ ਘਰੇ ਸਾਡੇ ਤੇ ਇੱਕ ਐਸ ਘਰੇ ਬੈਠੇ ਸੀ। ਅਸੀਂ ਤਾਂ ਜਦੋਂ ਰੌਲਾ ਪਿਆ, ਅਸੀਂ ਉਦੋਂ ਬਾਹਰ ਨਿਕਲੇ ਵੀ ਆਹ ਕੀ ਖੜਕਾ ਹੋਈ ਜਾਂਦਾ ਜੀ। ਅਸੀਂ ਤਾਂ ਰਿਸ਼ਤੇਦਾਰ ਆ, ਮੁੰਡੇ ਦੀਆਂ ਮਾਮੀਆਂ ਜੀ ਅਸੀਂ ਤਾਂ। ਹਾਂਜੀ, ਹੋਰ ਬਾਹਰ ਬਹੁਤ ਕੁਛ ਹੋਈ ਜਾਂਦਾ।
ਜਾਨੀ ਨੁਕਸਾਨ ਹੋਣ ਤੋਂ ਬਚਤ ਰਹਿ ਗਈ ਤੁਹਾਡੀ?
ਜਾਨੀ ਨੁਕਸਾਨ ਦੀ ਬਚਤ ਹੈ, ਹੋਰ ਕੋਈ ਨਹੀਂ। ਬਸ ਉਹ ਤਾਂ ਬਸ ਅਸੀਂ ਸਾਡੀ ਜਾਨ ਬਚੀ ਹੈ, ਇੱਕ ਇੱਟਾਂ ਵੱਜੀਆਂ ਮੁੰਡਿਆਂ ਦੇ ਸਿਰਾਂ 'ਚ, ਉਹ ਵੀ ਲੁੱਕ ਕੇ ਅੰਦਰ ਵੜ ਕੇ ਬਚਾਈ ਅਸੀਂ।
ਜੀ।
ਜੇ ਅਸੀਂ ਨਾ ਅੰਦਰ ਵੜਦੇ, ਸਾਡੇ ਵੀ ਸਿਰ 'ਚ ਵੱਜਦੀਆਂ।
ਜੀ ਜੀ, ਉਹ ਹੋਰ ਵੀ ਜਾਣਕਾਰੀ ਲਵਾਂਗੇ। ਤੁਸੀਂ ਵੀ ਇੱਥੇ ਪਰਿਵਾਰ 'ਚ ਰਹਿੰਦੇ ਹੋ, ਕਿਹੋ ਜਿਹਾ ਮਾਹੌਲ ਸੀ ਜਦੋਂ ਇੱਟਾਂ ਡਲੇ ਚੱਲਦੇ ਆ?
ਮਾਹੌਲ ਦੇਖਣ ਵਾਲਾ ਹੈ ਹੀ ਨਹੀਂ ਸੀਗਾ, ਇੱਟਾਂ ਰੋੜੇ ਚੱਲੀ ਜਾਂਦੇ ਸੀਗੇ, ਆਪਦਾ ਬਚਾਅ ਕਰਨਾ ਸੀ ਕਿਰਾਂ ਤਾਂ ਆਪਦਾ ਅੰਦਰ ਚੁੱਪ ਕਰਕੇ ਬੈਠ ਗਏ ਜੀ। ਪੁਲਿਸ ਨੂੰ ਕਾਰਵਾਈ ਕੀਤੀ, ਪੁਲਿਸ ਨੂੰ ਫੋਨ ਲਵਾਈ ਕਹਿ ਕੇ ਅਸੀਂ ਥਾਣੇ ਗਏ ਨਾਲ ਦੇ ਦਾਦਾ ਜੀ ਦੇ ਬਸ ਆਹੀ ਹੈ ਇੱਥੇ ਆਪਾਂ ਫਿਰ।
ਜੀ। ਨਹੀਂ, ਜਦੋਂ ਪੁਲਿਸ ਪ੍ਰਸ਼ਾਸਨ ਆਉਂਦਾ ਹੈ ਉਦੋਂ ਇੱਟਾਂ ਡਲੇ ਚੱਲਣੋਂ ਬੰਦ ਹੋ ਗਏ ਸੀ?
ਉਦੋਂ ਪਹਿਲਾਂ ਤਾਂ ਬਾਈ ਬੰਦ ਹੀ ਹੋ ਗਏ, ਸਾਡਾ ਤਾਂ ਸਾਰਾ ਕੁਝ ਭੰਨਤਾ ਇਹਨਾਂ ਨੇ, ਆਹ ਲਾਈਟਾਂ ਲੂਟਾਂ ਸਾਰਾ ਕੁਝ ਹਿਸਾਬ ਕਿਤਾਬ ਲਾ ਲਓ ਤੁਸੀਂ ਆਪ ਹੀ। ਹੁਣ ਕੀ ਅੱਗੇ ਹੁਣ ਵਿਆਹ ਤੇ ਬੁਲਾ ਕੇ ਗਲਤੀ ਕਰੀ ਆ। ਉਹ ਤੁਸੀਂ ਸੜਕ ਵਿਖਾਓ ਮਾੜਾ ਜਿਹਾ ਇੱਕ ਵਾਰੀ ਆਪ ਵਿਖਾਓ, ਉਹ ਤੋਂ ਉਹ ਤੱਕ ਮੋੜ ਤੱਕ ਰੋੜੇ ਆਪਣੇ, ਉਹ ਮੋੜ ਤੋਂ ਲੈ ਕੇ
ਜੀ। ਇੱਧਰ ਵੇਖੋ, ਇਹ ਜਿਵੇਂ ਪਹਿਲਾਂ ਇੱਕ ਚੰਦ ਭਾਣ ਵਾਲਾ ਮਾਹੌਲ ਬਣਿਆ ਹੋਇਆ ਸੀ, ਉਸੇ ਵਾਂਗ ਇਹ ਮਾਹੌਲ ਬਣਿਆ ਹੋਇਆ। ਇੱਟਾਂ ਡਲੇ, ਕੈਮਰਾ ਮੈਨੂੰ ਕਹਿਣਾ ਤਸਵੀਰਾਂ ਦਿਖਾ ਦੇ, ਸੜਕ ਦੇ ਵਿੱਚ ਸਾਬਤੀਆਂ ਇੱਟਾਂ ਡਲੇ ਚੱਲੇ ਆ, ਗਰਨੇਟਾਂ ਵਾਂਗ ਇਹ ਡਲੇ ਇੱਟਾਂ ਚੱਲੇ ਆ, ਮੀਂਹ ਵਾਂਗ ਵਰਿਆ। ਵਿਆਹ ਸੀ, ਦੂਸਰੇ ਘਰੇ ਵਿਆਹ ਰੱਖਿਆ ਹੋਇਆ ਸੀ। ਉਹ ਕਹਿੰਦੇ ਅਸੀਂ ਆਪਦੇ ਪਰਿਵਾਰ ਨੂੰ ਦੂਸਰੇ ਨੂੰ ਸੱਦਿਆ ਸੀ ਵਿਆਹ ਦੇ ਵਿੱਚ, ਉਹਨਾਂ ਦੇ ਦੂਸਰੇ ਪਰਿਵਾਰ ਵੱਲੋਂ ਸਾਡੇ ਪਰਿਵਾਰ ਦੇ ਉੱਤੇ ਇੱਟਾਂ ਡਲੇ ਚਲਾਏ ਗਏ। ਕੀ ਕਹਾਣੀ ਆ? ਦੂਜੇ ਪਰਿਵਾਰ ਦਾ ਵੀ ਪੱਖ ਲੈਣ ਦੀ ਕੋਸ਼ਿਸ਼ ਕਰਾਂਗੇ, ਜੇਕਰ ਉਹਨਾਂ ਨੇ ਪੱਖ ਦਿੱਤਾ ਤਾਂ ਉਹਨਾਂ ਦੇ ਨਾਲ ਵੀ ਸੰਪਰਕ ਕਰਾਂਗੇ। ਰਾਤ ਦੇ ਇਸ ਵਕਤ 9 ਪੌਣੇ 10 ਵੱਜ ਚੁੱਕੇ ਨੇ। ਜਿਹੜਾ ਇਹ ਵਿਆਹ ਸੀ ਘਰੇ, ਵਿਆਹ ਕੇ ਲੜਕੇ ਨੂੰ ਲੈ ਕੇ ਆਏ ਸੀ, ਪਾਰਟੀ ਰੱਖੀ ਹੋਈ ਸੀ ਘਰ ਦੇ ਵਿੱਚ, ਦੂਸਰੇ ਪਰਿਵਾਰ ਨੂੰ ਸੱਦਿਆ ਹੋਇਆ ਸੀ ਤੇ ਉਸ ਪਰਿਵਾਰ ਵੱਲੋਂ ਇਹ ਕਹਿ ਰਿਹਾ ਕਿ ਸਾਡੇ ਪਰਿਵਾਰ ਦੇ ਉੱਤੇ ਇੱਟਾਂ ਡਲੇ ਚਲਾਏ ਆ। ਉਹ ਵੀ ਇਹਨਾਂ ਦੇ ਆਪ ਦੇ ਨਜ਼ਦੀਕੀ ਸਕੇ ਸੰਬੰਧੀ ਹੈ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਉਹਨਾਂ ਦਾ ਘਰ ਵੀ ਬਿਲਕੁਲ ਇਸ ਦੇ ਨਾਲ ਹੀ ਹੈ। ਇਹ ਜਿਹੜੀਆਂ ਤੁਹਾਨੂੰ ਜੈਤੋ ਮੰਡੀ ਦੀਆਂ ਟਿੱਬੀ ਸਾਹਿਬ ਰੋਡ ਦੀਆਂ ਕੋਠੇ ਮਾਲਾ ਸਿੰਘ ਨੂੰ ਜਿਹੜੀ ਸੜਕ ਜਾਂਦੀ ਹੈ, ਉਸ ਦੀਆਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਇਸ ਵਕਤ ਰਾਤ ਦਾ ਸਮਾਂ, ਇੱਥੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਜੇਕਰ ਪੁਲਿਸ ਪ੍ਰਸ਼ਾਸਨ ਨੇ ਸਾਡੇ ਨਾਲ ਗੱਲਬਾਤ ਕਰੀ ਤਾਂ। ਦੂਸਰੇ ਪਾਸੇ ਦਾ ਦੂਜੀ ਧਿਰ ਆ ਗਈ ਹੈ, ਦੂਜੀ ਧਿਰ ਆ ਗਈ ਹੈ, ਇਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਇਸ ਘਰ ਦੇ ਵਿੱਚ ਕਿਹਾ ਜਾਂਦਾ ਕਿ ਸਾਡੇ ਇਸ ਪਰਿਵਾਰ ਨੇ ਸਾਡੇ ਉੱਤੇ ਇੱਟਾਂ ਡਲੇ ਚਲਾਏ ਆ, ਇਹਨਾਂ ਦੇ ਨਾਲ ਵੀ ਗੱਲਬਾਤ। ਘਰੇ ਹੈ ਕੋਈ?
ਨਹੀਂ, ਘਰੇ ਕੋਈ ਨਹੀਂ ਸਰ, ਬਟ ਘਰੇ ਸਾਰਿਆਂ ਦੇ ਡਲੇ ਇਹਨਾਂ ਨੇ ਕੋਠੇ ਉੱਪਰ ਚੜ੍ਹ ਕੇ ਸਾਰਿਆਂ ਦੇ ਡਲੇ ਚੜਾਏ ਆ, ਸਾਰੇ ਬੱਚਿਆਂ ਦੇ ਵੱਜੇ ਹੈਗੇ, ਮੇਨ ਬੰਦਿਆਂ ਦੇ, ਛੋਟੇ ਛੋਟੇ ਬੱਚਿਆਂ ਦੇ ਮਤਲਬ ਵੀ ਵੱਜੇ ਹੈਗੇ। ਸਾਰਾ ਘਰ ਸਾਡਾ ਭਰਿਆ ਹੋਇਆ। ਹਾਲਾਂਕਿ ਸਾਡੇ ਨਾਲ ਕੋਈ ਰੌਲਾ ਨਹੀਂ ਸੀਗਾ, ਰੌਲਾ ਸੀਗਾ ਬਾਈਕਾਂ ਨਾਲ ਸਾਰਾ ਉਹਨਾਂ ਦਾ ਛੱਡ ਕੇ ਉਹਨਾਂ ਨੇ ਸਾਰੀ ਗਲੀ ਤੁਸੀਂ ਦੇਖ ਰਹੇ ਹੋਗੇ, ਸਾਰੇ ਡਲੇ ਉਹਨਾਂ ਨੇ ਇਸ ਤਰ੍ਹਾਂ ਹੀ ਮਤਲਬ ਵੀ ਦੂਰ ਦੂਰ ਤੱਕ ਅੰਦਰ ਤੱਕ ਬੱਚਿਆਂ ਦੇ ਗਏ ਆ।
ਜਿਹੜੇ ਪਰਿਵਾਰ ਦੇ ਅੱਜ ਵਿਆਹ ਰੱਖਿਆ ਹੋਇਆ ਸੀ ਘਰੇ, ਇਹ ਤੁਹਾਡੇ ਸਕੇ ਸੰਬੰਧੀ ਆ?
ਸਕੇ ਸੰਬੰਧੀ।
ਤੁਸੀਂ ਵਿਆਹ ਦੇ ਵਿੱਚ ਤੁਹਾਨੂੰ ਬੁਲਾਇਆ ਹੋਇਆ ਸੀ?
ਨਹੀਂ ਜੀ, ਸਾਡਾ ਕੋਈ ਮਤਲਬ ਰੌਲਾ ਕੋਈ ਨਹੀਂ ਸੀ ਸਾਡਾ ਉਹਨਾਂ ਨਾਲ, ਸਾਡਾ ਕੋਈ ਕਲੇਸ਼ ਨਹੀਂ ਸੀਗਾ ਉਹਨਾਂ ਨਾਲ, ਨਾ ਹੀ ਕੋਈ ਇਦਾਂ ਸੀਗਾ ਵੀ ਸਾਡੀ ਕੋਈ ਉਹਨਾਂ ਨਾਲ ਵੀ ਕੋਈ ਪੁਰਾਣੀ ਦੁਸ਼ਮਣੀ ਸੀਗੀ। ਬਸ ਅਚਾਨਕ ਹੀ ਉਹਨਾਂ ਨੇ ਉਹਨਾਂ ਦੀ ਦਾਰੂ ਪੀਤੀ ਸੀਗੀ ਜੀ, ਡਰਿੰਕ ਕੀਤੀ ਹੋਈ ਸੀ, ਬੱਚੇ ਬਾਹਰ ਬੈਠੇ ਸੀ, ਉਹਨਾਂ ਨੂੰ ਬੋਲੇ ਆਂਦੇ ਵੀ ਇਸ ਤਰ੍ਹਾਂ ਐਂ ਕਰਕੇ ਵੀ ਤੁਸੀਂ ਗਾਲ ਦੇਣ ਲੱਗ ਗਏ, ਗਾਲ ਕੱਢੇ ਤੇ ਉਹ ਬੱਚੇ ਫਿਰ ਬੋਲਣ ਲੱਗ ਗਏ ਜੀ। ਗਾਲਾਂ ਦਿੰਦੇ ਦਿੰਦੇ ਹੀ ਬਸ ਉਹਨਾਂ ਨੇ ਉਸ ਤੋਂ ਬਾਅਦ ਬੰਦੇ ਬੁਲਾ ਲਏ ਜੀ, ਨਾਲ ਦੀ ਨਾਲ ਹੀ ਉਹਨਾਂ ਨੇ ਬਸ ਡਲੇ ਵਰਾਉਣੇ ਸ਼ੁਰੂ ਕਰਤੇ।
ਜੀ, ਕੀ ਲੱਗਦਾ ਵਿਆਹ ਦੇ ਵਿੱਚ ਇਹੋ ਜਿਹੀ ਘਟਨਾ ਘਟ ਜਾਣੀ? ਦੂਸਰੇ ਪਾਸੇ ਜਿਹੜੇ ਵਿਆਹ ਦੇ ਵਿੱਚ ਮੇਲੀ ਆਏ ਹੁੰਦੇ ਆ, ਯਾਰ ਦੋਸਤ ਮਿੱਤਰ ਆਏ ਹੁੰਦੇ ਆ, ਉਹਨਾਂ ਦੀ ਵੀ ਡਰਿੰਕ ਕੀਤੀ ਹੁੰਦੀ ਹੈ, ਕੀ ਘਟਨਾ ਘਟ ਜਾਂਦੀ ਹੈ, ਕੀ ਹੋਣਾ ਸੀ ਫਿਰ ਇਹੋ ਜਿਹਾ?
ਕੀ ਕਹਿ ਸਕਦੇ ਹਾਂ ਸਰ ਹੁਣ ਇਸ ਬਾਰੇ? ਕੁਝ ਨਹੀਂ ਕਹਿ ਸਕਦੇ ਜੀ। ਹੁਣ ਹਾਲਾਤ ਤੁਸੀਂ ਦੇਖ ਹੀ ਰਹੇ ਹੋ, ਪੂਰਾ ਪੂਰਾ ਬੱਚੇ ਆ ਸਾਡੇ, ਬੱਚਿਆਂ ਦੇ ਸਾਰਿਆਂ ਦੇ ਸੱਟਾਂ ਵੱਜੀਆਂ ਹੋਈਆਂ ਜੀ।
ਹੋਰ ਇਸ ਤੋਂ ਵੱਧ ਕੀ ਹੋਣਾ ਸੀਗਾ? ਆਹ ਦੇਖ ਲਓ ਜਿਨ੍ਹਾਂ ਦੇ ਸੱਟਾਂ ਵੱਜੀਆਂ ਹੋਈਆਂ।
ਇਹ ਤੁਹਾਡੇ ਪਰਿਵਾਰ ਦੇ ਮੈਂਬਰ ਦਾਖਲ ਹੈ?
ਹਾਂਜੀ, ਇਹਨਾਂ ਨੂੰ ਰੈਫਰ ਕਰਤਾ ਫਰੀਦਕੋਟ।
ਫਰੀਦਕੋਟ ਰੈਫਰ ਕਰਤਾ?
ਹਾਂਜੀ।